ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚ ਆਪ ਜੁੜ ਬੈਠੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰ ਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸਤਵੀਂ ਅਸ਼ਟਪਦੀ ਦੀ ਚੌਥੀ ਪੌੜੀ ਆਪ ਜੀ ਨੇ ਸਰਵਣ ਕੀਤੀ ਆ। ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਤਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਵਿੱਚ ਕੀ ਫਰਮਾਨ ਕਰ ਰਹੇ ਨੇ, ਆਓ ਸਰਵਣ ਕਰੀਏ ਜੀ। ਸਾਧ ਕੈ ਸੰਗ ਸਭ ਕੁਲ ਉਧਾਰੈ, ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ। ਸਾਧ ਕੈ ਸੰਗ ਸਭ ਕੁਲ ਉਧਾਰੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰ ਰਹੇ ਹਨ ਕਿ ਸਾਧ ਕੇ ਸੰਗ, ਸਾਧ ਜਨਾਂ ਦੀ ਸੰਗਤ ਕਰਨ ਦੇ ਨਾਲ ਜੀਵ ਆਪਣੇ ਪਰਿਵਾਰ ਦੀਆਂ ਸਾਰੀਆਂ ਕੁੱਲਾਂ ਉਧਾਰ ਕਰ ਲੈਂਦਾ ਹੈ। ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ। ਸਾਜਣ ਦਾ ਅਰਥ ਸੱਜਣ, ਮੀਤ ਦਾ ਅਰਥ ਮਿੱਤਰ, ਕੁਟੰਬ ਦਾ ਅਰਥ ਪਰਿਵਾਰ। ਸੋ ਜਿਹੜਾ ਵੀ ਜੀਵ ਸਾਧ ਜਨਾਂ ਦੀ ਸੰਗਤ ਕਰਦਾ ਹੈ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਦਾ ਹੈ, ਉਹ ਆਪਣੇ ਸੱਜਣ ਮਿੱਤਰ ਪਰਿਵਾਰ ਸਾਰਿਆਂ ਨੂੰ ਇਸ ਕਲਯੁਗ ਦੇ ਵਿੱਚੋਂ ਤਾਰ ਲੈਂਦਾ ਹੈ। ਸੋ ਪਰਮੇਸ਼ਰ ਨਾ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਨਾਲ ਜੋੜ ਲੈਂਦਾ ਹੈ। ਸਾਧੂ ਕੈ ਸੰਗ ਸੋ ਧਨ ਪਾਵੈ। ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਸਾਧੂ ਦੀ ਸੰਗਤ ਕਰਨ ਦੇ ਨਾਲ, ਸੰਤ ਜਨਾਂ ਦੀ ਸੰਗਤ ਕਰਨ ਦੇ ਨਾਲ ਸੋ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਰੂਪੀ ਧਨ ਜਿਹੜਾ ਕਿ ਉਹ ਪ੍ਰਾਪਤ ਕਰ ਲੈਂਦਾ ਹੈ, ਉਸ ਨੂੰ ਪਾਉਣਾ ਕਰਦਾ ਹੈ। ਸੋ ਜਿਹੜਾ ਸਾਧੂ ਦੀ ਸੰਗਤ ਕਰਦਾ, ਸੰਤ ਜਨਾਂ ਦੀ ਸੰਗਤ ਕਰਦਾ ਹੈ, ਪਰਮੇਸ਼ਰ ਅਕਾਲ ਪੁਰਖ ਦਾ ਨਾਮ ਪਾ ਲੈਂਦਾ ਹੈ, ਤਾਂ ਉਸ ਨਾਮ ਦੇ ਨਾਲ ਫਿਰ ਉਸ ਨੂੰ ਜਦੋਂ ਜਪੇ ਤੇ ਸਤਿਗੁਰ ਕਿਰਪਾ ਕਰਦੇ ਨੇ ਕਿ ਦੁਨਿਆਵੀ ਤੌਰ ਤੇ ਵੀ ਕਿਸੇ ਗੱਲੋਂ ਪਦਾਰਥਾਂ ਦੀ, ਧਨ ਦੀ ਘਾਟ ਨਹੀਂ ਰਹਿੰਦੀ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਹ ਸਿੱਧੀ ਪਿੱਛੇ ਲੱਗੀਆਂ ਫਿਰਹੇ, ਜੋ ਹਰ ਹਿਰਦੇ ਸਦਾ ਵਸਾਏ। ਨੌ ਨਿਧੀਆਂ ਅਠਾਰਾਂ ਸਿੱਧੀਆਂ ਪਿੱਛੇ ਲੱਗੀਆਂ ਫਿਰਦੀਆਂ ਨੇ, ਕਿਸੇ ਗੱਲੋਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ ਪਰਮੇਸ਼ਰ ਅਕਾਲ ਪੁਰਖ, ਜਿਹੜਾ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਆਪਣੇ ਹਿਰਦੇ 'ਚ ਵਸਾਉਣਾ ਕਰਦਾ ਹੈ। ਸੋ ਸਤਿਗੁਰ ਇੱਥੇ ਫਰਮਾਉਂਦੇ ਨੇ, ਸਾਧੂ ਕੈ ਸੰਗ ਸੋ ਧਨ ਪਾਵੇ। ਸਾਧ ਜਨਾਂ ਦੀ ਸੰਗਤ ਕਰਨ ਦੇ ਨਾਲ ਸੋ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਰੂਪੀ ਜਿਹੜਾ ਨਾਮ ਧਨ ਆ ਉਹ ਵੀ ਪ੍ਰਾਪਤ ਕਰਦਾ ਹੈ, ਤੇ ਸੋ ਦੁਨਿਆਵੀ ਤੌਰ ਤੇ ਵੀ ਕਿਸੇ ਗੱਲੋਂ ਪਦਾਰਥਾਂ ਦੀ ਧਨ ਦੀ ਕਮੀ ਨਹੀਂ ਰਹਿੰਦੀ। ਜਿਸ ਧਨ ਤੇ ਸਭ ਕੋ ਵਰਸਾਵੈ, ਤੇ ਇਸੇ ਧਨ ਨੂੰ ਹੀ ਜੀਵ ਪ੍ਰਾਪਤ ਕਰਕੇ ਸਭਨਾਂ ਦਾ ਹੀ ਸਭ ਸਭ ਜੀਵ ਹੀ ਆਪਣਾ ਲਾਭ ਉਠਾਉਂਦੇ ਨੇ। ਸੋ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਧਨ ਨੂੰ ਪ੍ਰਾਪਤ ਕਰਕੇ ਸਾਧ ਸੰਗ ਧਰਮ ਰਾਏ ਕਰੇ ਸੇਵਾ। ਸਾਧ ਜਨਾਂ ਦੀ ਸੰਗਤ ਕਰਕੇ ਧਰਮ ਰਾਏ ਵੀ ਸਾਧ ਜਨਾਂ ਦੀ ਸੇਵਾ ਕਰਨ ਦੇ ਵਿੱਚ ਲੱਗਾ ਹੈ, ਉਹ ਵੀ ਸੰਗਤਾਂ ਦੀ ਸੇਵਾ ਕਰਦਾ ਹੈ। ਤੇ ਇਸ ਤਰ੍ਹਾਂ ਸਤਿਗੁਰ ਫਰਮਾਉਂਦੇ, ਅਧਿਆਤਮਿਕ ਹਰ ਗੁਣ ਤਾਸ ਮਨ ਜਪੇ ਏਕ ਮੁਰਾਰ, ਤਿਨ ਕੀ ਸੇਵਾ ਧਰਮ ਰਾਏ ਕਰੈ ਧਨ ਸਵਾਰਨ ਹਾਰ। ਸੋ ਧਨ ਧਰਮ ਰਾਜ ਵੀ ਸਤ ਸੰਗਤ ਦੀ ਸੇਵਾ ਕਰਦਾ ਹੈ, ਸਾਧ ਸੰਗਤ ਦੀ ਸੇਵਾ ਕਰਦਾ ਹੈ। ਸਾਧ ਕੇ ਸੰਗ ਸੋਭਾ ਸੁਰ ਦੇਵਾ। ਸੋ ਸਾਧ ਕੇ ਸੰਗ, ਸਾਧ ਜਨਾਂ ਦੀ ਜਿਹੜੀ ਸੰਗਤ ਸੰਗਤ ਕਰਦੇ ਨੇ ਜੀਵ, ਤੇ ਸਾਧ ਜਨਾਂ ਦੀ ਸੰਗਤ ਕਰਨ ਵਾਲੇ ਜੀਵਾਂ ਦੀ ਸੋਭਾ, ਵਡਿਆਈ, ਮਹਿਮਾ, ਦੇਵਤਿਆਂ ਦਾ ਰਾਜਾ ਇੰਦਰ ਵੀ ਉਹ ਮਹਿਮਾ ਗਾਇਨ ਕਰਦਾ ਹੈ, ਸੋਭਾ ਕਰਦਾ ਹੈ ਕਿ ਇਹ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹਨ। ਸਾਧੂ ਕੈ ਸੰਗ ਪਾਪ ਪਲਾਇਨ। ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਸਾਧ ਜਨਾਂ ਦੀ ਸੰਗਤ ਕਰਨ ਦੇ ਨਾਲ, ਸਾਧੂ ਸੰਤਾਂ ਦੀ ਸੰਗਤ ਕਰਨ ਦੇ ਨਾਲ, ਪਰਮੇਸ਼ਰ ਅਕਾਲ ਪੁਰਖ ਦਾ ਨਾਮ ਸਰਵਣ ਕਰਨ ਦੇ ਨਾਲ, ਕਿਉਂਕਿ ਅਸੀਂ ਸਾਧ ਜਨਾਂ ਦੇ ਕੋਲ, ਸੰਤਾਂ ਦੇ ਕੋਲ ਉਸ ਪਰਮੇਸ਼ਰ ਅਕਾਲ ਪੁਰਖ ਦੀ ਵਡਿਆਈ ਉਸਤਤ ਹੀ ਸਰਵਣ ਕਰਨ ਜਾਂਦੇ ਉਸ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦੇ ਬਚਨਾਂ ਦੇ ਮੁਖ ਦੇ ਵਿੱਚੋਂ ਸਤਿਗੁਰਾਂ ਦੀ ਬਾਣੀ ਦੇ ਅਰਥ ਸਰਵਣ ਕੀਤੇ ਸਾਡਾ ਜੀਵਨ ਬਦਲਦੇ ਨੇ। ਸੋ ਸਤਿਗੁਰ ਕਿਰਪਾ ਕਰਨ ਤੇ ਐਸੇ ਹੀ ਸੰਤਾਂ ਕੋਲੋਂ, ਐਸੇ ਹੀ ਸਾਧ ਜਨਾਂ ਕੋਲੋਂ ਸਾਨੂੰ ਜਾਣਾ ਚਾਹੀਦਾ ਆ ਜਿਹੜੇ ਗੁਰਬਾਣੀ ਦੇ ਅਰਥ ਕਰਕੇ ਸੁਣਾਉਣ, ਜਿਹੜੇ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਸਾਨੂੰ ਜੋੜਨ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਸਾਨੂੰ ਜੋੜਨ, ਜਿਹੜੇ ਕਰਮ ਕਾਂਡਾਂ ਤੋਂ ਸਾਨੂੰ ਬਚਾਉਣਾ ਕਰਨ। ਸੋ ਸਤਿਗੁਰ ਕਹਿੰਦੇ ਨੇ ਕਿ ਉਹ ਸੰਤਾਂ ਦੇ ਕੋਲ ਉਹੀ ਸਾਧ ਜਾਂਦੇ ਆ। ਹੋਰ ਵੀ ਬਹੁਤ ਨਿਸ਼ਾਨੀਆਂ ਸਤਿਗੁਰ ਦੱਸਦੇ ਨੇ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹੇ। ਸੋ ਸਤਿਗੁਰ ਕਿਰਪਾ ਕਰਦੇ ਹਨ ਕਿ ਸਾਧ ਕੇ ਸੰਗ ਪਾਪ ਪਲਾਇਨ, ਇਹ ਸਾਧ ਜਨਾਂ ਦੀ ਸੰਗਤ ਕਰਨ ਨਾਲ ਸਾਰੇ ਹੀ ਪਾਪ ਭੱਜ ਜਾਂਦੇ ਹਨ। ਸਾਧ ਸੰਗ ਅੰਮ੍ਰਿਤ ਗੁਣ ਗਾਇਨ।
ਤੇ ਸਤਿਗੁਰ ਕਿਰਪਾ ਕਰਦੇ ਹਨ ਤੇ ਸਾਧ ਜਨਾਂ ਦੀ ਸੰਗਤ ਕਰਨ ਦੇ ਨਾਲ ਉਸ ਪਰਮੇਸ਼ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਅੰਮ੍ਰਿਤ ਵਰਗੇ ਮਿੱਠੇ ਗੁਣ ਗਾਉਣਾ ਕਰੀਦਾ ਹੈ। ਸਾਧ ਕੈ ਸੰਗ ਸਰਬ ਥਾਨ ਗਮ। ਸੋ ਸਾਧ ਜਨਾਂ ਦੀ ਸੰਗਤ ਕਰਨ ਦੇ ਨਾਲ ਸਤਿਗੁਰ ਕਿਰਪਾ ਕਰਦੇ ਨੇ ਕਿ ਸਾਰੇ ਹੀ ਥਾਨ ਖੰਡ ਬ੍ਰਹਮੰਡ ਉੱਥੇ ਗੰਭ ਵੀ ਪਹੁੰਚ ਜਾਈਦਾ ਜੇ ਸਾਧ ਜਨਾਂ ਦੀ ਸੰਗਤ ਕਰੀਏ। ਇਸੇ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਬਰਾਜ ਰਹੇ ਸਨ ਤੇ ਇੱਕ ਪੰਡਤ ਆ ਬਟਾਲੇ ਦਾ ਨਿਤਾਨੰਦ, ਉਸ ਦਾ ਇਤਿਹਾਸਕਾਰਾਂ ਨੇ ਨਾਮ ਜ਼ਿਕਰ ਕੀਤਾ। ਉਹ ਨਿਤਾਨੰਦ ਰੋਜ਼ ਹੀ ਗਰੁੜ ਪੁਰਾਣ ਦੀ ਕਥਾ ਕਰਿਆ ਕਰਦਾ ਸੀ। ਇੱਕ ਦਿਨ ਕਥਾ ਦੇ ਵਿੱਚ ਉਸਨੇ ਇਸ ਗੱਲ ਦਾ ਜ਼ਿਕਰ ਕੀਤਾ ਆ ਕਿ ਛਿਆਸੀ ਹਜ਼ਾਰ ਯੋਜਨ ਆ ਮਾਤ ਲੋਕ ਤੋਂ ਲੈ ਕੇ ਪਰਲੋਕ ਤੱਕ ਜਾਣ ਦਾ ਰਸਤਾ ਛਿਆਸੀ ਹਜ਼ਾਰ ਹੈ, ਕੋਹਾਂ ਦੂਰ ਹੈ। ਸੋ ਇੱਥੋਂ ਤੱਕ ਪਹੁੰਚਦੇ ਆ ਜਿਹੜੇ ਪੁੰਨੀ ਲੋਕ ਉਹ ਪਾਲਕੀਆਂ ਵਿੱਚ ਜਾਂਦੇ ਨੇ ਤੇ ਪਾਪੀ ਲੋਕ ਕਸ਼ਟ ਸਹਾਰਦੇ ਹੋਏ ਇੱਕ ਸਾਲ ਦੇ ਵਿੱਚ ਪੁੰਨੀ ਤੇ ਪਾਪੀ ਇਹ ਦੋਨੋਂ ਹੀ ਇੱਕ ਸਾਲ ਦੇ ਵਿੱਚ ਜਾਂਦੇ ਨੇ। ਕਥਾ ਕਰਕੇ ਉਹ ਪੰਡਿਤ ਜਦ ਬਾਹਰ ਆਇਆ ਆ ਤੇ ਸਿੱਖਾਂ ਦੇ ਵਿੱਚ ਵਿਚਾਰ ਛਿੜੀ ਆ। ਇੱਕ ਸਿੱਖ ਭਾਈ ਸੁੰਦਰ ਜੀ, ਭਾਈ ਸੁੰਦਰ ਜੀ ਨੇ ਕਿਹਾ ਕਿ ਅੱਜ ਪੰਡਿਤ ਜੀ ਨੇ ਕਥਾ ਕੀਤੀ ਤੇ ਕਥਾ ਦੇ ਵਿੱਚ ਕਿਹਾ ਕਿ ਇੱਕ ਸਾਲ ਲੱਗ ਜਾਂਦਾ ਆ ਉੱਥੇ ਜਾਣ ਵਿੱਚ, ਮਾਤ ਲੋਕ ਤੋਂ ਪਰਲੋਕ ਜਾਣ ਦੇ ਵਿੱਚ ਇੱਕ ਸਾਲ ਲੱਗ ਜਾਂਦਾ, ਪਰ ਸਤਿਗੁਰਾਂ ਦੀ ਕਿਰਪਾ ਸਦਕਾ ਮੈਂ ਤਾਂ ਚਾਰ ਪਹਿਰਾਂ ਦੇ ਵਿੱਚ ਉੱਥੋਂ ਹੋ ਕੇ ਆ ਸਕਦਾ। ਸੋ ਦੂਸਰਾ ਸਿੱਖ ਭਾਈ ਲਾਲਾ ਜੀ ਨਾਮ ਹੁੰਦਾ ਹੈ, ਉਸਨੇ ਭਾਈ ਸੁੰਦਰ ਜੀ ਨੂੰ ਕਿਹਾ ਕਿ ਚਾਰ ਪਹਿਰ ਵੀ ਬਹੁਤ ਜ਼ਿਆਦਾ ਸਮਾਂ, ਮੈਂ ਤੇ ਸਤਿਗੁਰਾਂ ਦੀ ਕਿਰਪਾ ਸਦਕਾ ਦੋ ਪਹਿਰਾਂ ਦੇ ਵਿੱਚ ਹੀ ਉੱਥੇ ਹੋ ਕੇ ਆ ਸਕਦਾ। ਇਸ ਤਰ੍ਹਾਂ ਤੀਸਰੇ ਭਾਈ ਮਈਆ ਜੀ ਨੇ ਕਿਹਾ ਕਿ ਮੈਂ ਇੱਕ ਪਹਿਰ ਦੇ ਵਿੱਚ ਹੋ ਸਕਦਾ। ਉਸੇ ਤਰ੍ਹਾਂ ਫਿਰ ਅਖੀਰ ਦੇ ਵਿੱਚ ਭਾਈ ਨਿਹਾਲਾ ਜੀ ਕਹਿੰਦੇ ਕਿ ਮੈਂ ਤੇ ਇੱਕ ਪਲ ਦੇ ਵਿੱਚ ਗੁਰੂ ਦੀ ਕਿਰਪਾ ਸਦਕਾ ਇੱਕ ਪਲ ਦੇ ਵਿੱਚ ਹੀ ਸਰਬ ਥਾਨ ਗਮ, ਸਾਰੇ ਥਾਨ ਬ੍ਰਹਮੰਡ ਮੈਂ ਘੁੰਮ ਸਕਦਾ ਇੱਕ ਪਲ ਦੇ ਵਿੱਚ ਹੀ। ਸੋ ਸਤਿਗੁਰ ਕਿਰਪਾ ਕਰਦੇ ਹਨ ਕਿ ਪਰਮੇਸ਼ਰ ਅਕਾਲ ਪੁਰਖ ਦੇ ਸਿੱਖ ਪਲਾਂ ਦੇ ਵਿੱਚ ਹੀ ਥਾਨ ਖੰਡ ਬ੍ਰਹਮੰਡ ਘੁੰਮਣ ਵਾਲੇ ਨੇ। ਸੋ ਇਸ ਗੱਲ ਨੂੰ ਜਦ ਸਰਵਣ ਕੀਤਾ ਪੰਡਤ ਨੇ, ਉਹ ਬੜਾ ਕ੍ਰੋਧਿਤ ਹੋਇਆ। ਕਹਿੰਦਾ ਸਾਡੇ ਪੁਰਾਣਾਂ ਦੇ ਵਿੱਚ ਫਿਰ ਇਸ ਤਰ੍ਹਾਂ ਝੂਠ ਲਿਖਿਆ ਗਿਆ ਜੋ ਸਿੱਖ ਇਸ ਤਰ੍ਹਾਂ ਗੱਲਾਂ ਬਾਤਾਂ ਕਰ ਰਹੇ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕੋਲ ਪਹੁੰਚਿਆ, ਕਹਿੰਦਾ ਕਿ ਸਤਿਗੁਰੂ ਜੇ ਤਾਂ ਤੁਹਾਡੇ ਸਿੱਖ ਝੂਠੇ, ਜੇ ਸਾਡੇ ਪੁਰਾਣ ਝੂਠੇ ਆ। ਸਤਿਗੁਰ ਕਹਿੰਦੇ ਨੇ ਕਿ ਵੀ ਨਾ ਤੇ ਸਾਡੇ ਸਿੱਖ ਝੂਠੇ ਆ, ਨਾ ਹੀ ਤੁਹਾਡੇ ਪੁਰਾਣ ਝੂਠੇ ਆ। ਤੇ ਕਹਿੰਦਾ ਕਿ ਦੋਨੋਂ ਸੱਚੀਆਂ ਗੱਲਾਂ ਕਿਵੇਂ ਹੋ ਸਕਦੀਆਂ? ਸਤਿਗੁਰਾਂ ਨੇ ਕਿਹਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਇਹਨਾਂ ਨੂੰ ਸਮਝਾਉਣਾ ਕਰੋ। ਭਾਈ ਗੁਰਦਾਸ ਜੀ ਨੇ ਸਮਝਾਉਣਾ ਕੀਤਾ ਕਿ ਪੰਡਤ ਜੀ, ਵੇਦ ਵਿਆਸ ਨੇ ਜੋ ਤੁਹਾਡੇ ਗ੍ਰੰਥਾਂ ਵਿੱਚ ਇਹ ਲਿਖਿਆ ਕਿ ਪੁੰਨੀ ਪਾਪੀ ਛਿਆਸੀ ਹਜ਼ਾਰ ਕੋਹਾਂ ਦੂਰ ਰਸਤਾ ਹੈ, ਇੱਕ ਸਾਲ ਲੱਗ ਜਾਂਦਾ ਪੁੰਨੀ ਪਾਪੀ ਨੂੰ ਉੱਥੇ ਜਾਣ ਚ, ਇਹਦੇ ਕਰਮ ਕਾਂਡ ਲਿਖਿਆ ਹੈ। ਸੋ ਸਤਿਗੁਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦਾ ਦਰ, ਇੱਥੋਂ ਦੇ ਸਿੱਖ, ਸੋ ਸਤਿਗੁਰਾਂ ਦੇ ਸਿੱਖ ਗੁਰਸਿੱਖ ਜਿਹੜੇ ਨੇ ਉਹ ਪਾਪ ਤੋਂ ਪੁੰਨ ਤੋਂ ਪਰੇ ਨੇ।
ਪਾਪਾਂ ਤੋਂ ਕੋਹਾਂ ਦੂਰ ਨੇ, ਤਾਂ ਪੁੰਨ ਕਰ ਵੀ ਦੇਣ ਤੇ ਫਲ ਦੀ ਇੱਛਾ ਨਹੀਂ ਰੱਖਦੇ। ਤੇ ਇਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਸਮਝਾਉਣਾ ਕੀਤਾ ਕਿ ਸਤਿਗੁਰਾਂ ਦੀ ਕਿਰਪਾ ਸਦਕਾ ਇਹ ਗੁਰਸਿੱਖ ਦੇ ਨੇੜੇ ਜੰਮ ਨਹੀਂ ਆਉਂਦੇ, ਤੇ ਗੁਰਸਿੱਖ ਆਪਣੀ ਇੱਛਾ ਅਨੁਸਾਰ ਹੀ ਪਰਲੋਕ ਗਮਨ ਕਰਦੇ ਨੇ ਤੇ ਪਰਲੋਕ ਵਿੱਚ ਧਰਮਰਾਜ ਵੀ ਉਹਨਾਂ ਦੀ ਸੇਵਾ ਕਰਦਾ। ਸੋ ਪੰਡਤ ਨੇ ਵੀ ਫਿਰ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਵੀ ਮੈਨੂੰ ਵੀ ਸਮਝਾਉਣਾ ਕਰੋ ਕਿ ਕਿਵੇਂ ਚੱਕਰ ਕੱਟਿਆ ਜਾ ਸਕਦਾ ਪਲਾਂ ਦੇ ਵਿੱਚ। ਸੋ ਸਤਿਗੁਰਾਂ ਨੇ ਕਿਹਾ ਕਿ ਨਾਮ ਬਾਣੀ ਦੇ ਨਾਲ ਜੁੜੋ, ਨਾਮ ਜਪਿਆ ਕਰੋ, ਤੁਸੀਂ ਵੀ ਜਾ ਸਕਦੇ ਹੋ। ਤੇ ਜਿਹੜਾ ਰਸਤਾ ਉਹ ਪੰਡਤ ਨੂੰ ਇੱਕ ਸਾਲ ਦਾ ਪ੍ਰਤੀਤ ਹੁੰਦਾ ਸੀ, ਜਦੋਂ ਨਾਮ ਬਾਣੀ ਦੇ ਨਾਲ ਜੁੜਿਆ, ਨਾਮ ਜਪਣਾ ਕੀਤਾ ਆ, ਸੁਰਤ ਟਿਕਾਈ ਆ ਤੇ ਸੰਗਤ ਕੀਤੀ ਉੱਥੇ ਗੁਰਸਿੱਖਾਂ ਦੀ ਰਹਿ ਕੇ, ਫਿਰ ਉਸ ਨੂੰ ਵੀ ਜਿਹੜਾ ਇੱਕ ਸਾਲ ਦਾ ਰਸਤਾ ਪਲਾਂ ਦੇ ਵਿੱਚ ਦਿਸਣ ਲੱਗ ਪਿਆ। ਸੋ ਸਤਿਗੁਰਾਂ ਨੇ ਕਿਰਪਾ ਕੀਤੀ ਆ ਕਿ ਸਾਧ ਕੇ ਸੰਗ ਸਰਬ ਥਾਨ ਗਮ। ਸੋ ਸਾਧ ਜਨਾਂ ਦੀ ਸੰਗਤ ਕਰਨ ਦੇ ਨਾਲ, ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਦੇ ਨਾਲ ਸਾਰੇ ਹੀ ਥਾਨ ਖੰਡ ਬ੍ਰਹਮੰਡ, ਧਰਮ ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਸੱਚ ਖੰਡ ਦੇ ਵਿੱਚ ਪਹੁੰਚ ਸਕਦਾ ਹੈ। ਨਾਨਕ ਸਾਧ ਕੈ ਸੰਗ ਸਫਲ ਜਨਮ। ਸਤਿਗੁਰ ਕਿਰਪਾ ਕਰਦੇ ਹਨ ਇਸ ਸਾਧ ਜਨਾਂ ਦੀ ਸੰਗਤ ਕਰਨ ਦੇ ਨਾਲ, ਸੋ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣ ਦੇ ਨਾਲ ਜੀਵ ਆਪਣਾ ਜਨਮ ਸਫਲ ਕਰ ਦਿੰਦਾ ਹੈ। ਸੋ ਸਤਿਗੁਰਾਂ ਨੇ ਕਿਰਪਾ ਕੀਤੀ, ਸਤਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਆਪ ਸਮੂਹ ਸੰਗਤਾਂ ਨੇ ਸਰਵਣ ਕੀਤੀ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਸਤਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਦੀ ਕਥਾ ਹੋਵੇਗੀ। ਸਤਿਗੁਰੂ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਨਿਰਵਿਘਨਤਾ ਸਹਿਤ ਸੰਪੂਰਨ ਹੀ ਕਥਾ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਰਵਾ ਕੇ ਸਭ ਸੰਗਤਾਂ ਹੀ ਆਪ ਵੀ ਸਰਵਣ ਕਰਕੇ ਨਦਰੀ ਨਦਰ ਨਿਹਾਲ ਕਰਨ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।